ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ CIA ਸਟਾਫ 3 ਤੇ ACP Maninder ਜੀ, ਇਹਨਾਂ ਨੇ FIR register ਕੀਤੀ, FIR number 18 25/2/2025, under section 303(2), 317(2), 341(2), 61(2) BNS, PS cantonment Amritsar, ਜੋ ਕਿ ਸਾਰੀ ਕਾਰਵਾਈ CIA ਸਟਾਫ 3 ਨੇ ਕੀਤੀ ਹੈ। ਇਹਦੇ 'ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ, ਉਹ ਆਪਣੀ ਵਕਾਲਤ ਦੀ ਆੜ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ, ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟਿੱਕਰ ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟਿੱਕਰ ਲਾਇਆ ਹੋਇਆ ਹੈ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ CIA ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ, ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਜਾਅਲੀ ਨੰਬਰ ਪਲੇਟਸ ਵੀ ਸੀਗੀਆਂ, ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ। ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ, ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ। ਇਹ ਦਿੱਲੀਓਂ ਕਾਰ ਚੋਰੀ ਹੋਈ ਸੀਗੀ ਜੀ। ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ, ਹੋਰ ਉਹਦੇ ਉੱਪਰ ਐਕਟ ਅਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ CIA staff ਦੀ, ਸੌਰੀ, ਇੱਕ ਸਾਨੂੰ ਕੀਆ ਸੋਨੇਟ ਕਾਰ ਵੀ ਬਰਾਮਦ ਹੋਈ, ਜਿਹੜਾ ਕਿ ਅਪਲਾਈਡ ਫਾਰ ਸੀਗਾ ਨੰਬਰ, ਪਰ ਜਿਹੜੀ ਕੀਆ ਸੈਲਟੋਸ, ਕੀਆ ਸੋਨੇਟ ਕਾਰ ਹੈ, ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ, ਜਿਹਦੇ ਤੇ ਸਿਮਰਨਜੀਤ ਕੌਰ, ਡਾਟਰ ਆਫ ਜਸਵੰਤ ਸਿੰਘ, ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ, ਉਹ ਲੱਗਿਆ ਹੋਇਆ ਸੀ। ਤੇ ਜਦੋਂ ਸਾਨੂੰ ਸਾਰਾ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ, ਸਨ ਆਫ ਜਸਵੰਤ ਸਿੰਘ, ਇਹ ਦੋਨੋਂ ਭੈਣ ਭਰਾ ਹੈਗੇ ਆ, ਮਨਜੀਤ ਤੇ ਸਿਮਰਨਜੀਤ ਕੌਰ, ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਗੋਇੰਦਵਾਲ ਸਾਹਿਬ ਤੋਂ, ਤੇ ਉਹਦੇ ਆਉਣ ਤੇ ਸਾਨੂੰ ਆ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤ ਦੀ ਅਰੈਸਟ ਪਾ ਲਈ ਹੈ, ਸਿਮਰਨਜੀਤ ਕੌਰ ਹਾਲੇ ਭੱਜੀ ਹੋਈ ਹੈ।